ਕਾਫੀ ਚਿਰਾਂ ਦੀ ਗੱਲ ਹੈ ਇੱਕ ਮੁਸਲਮਾਨ ਵਿਦਵਾਨ ਨੇ ਮੈਨੂੰ ਆਖਿਆ ਕਿ ਪੰਜ ਤਤ ਪੰਜ ਤਤ ਭਾਰਤ ਦੇ ઋષਿ ਮੁਨੀ ਕਹੀ ਜਾਂਦੇ ਨੇ ਤਤ ਤੇ ਚਾਰ ਨੇ ਇਸਲਾਮ ਚਾਰ ਮੰਨਦਾ ਹੈ ਇਸਾਇਤ ਵੀ ਚਾਰ ਮੰਨਦੀ ਹੈ ਮਿਡਲ ਈਸਟ ਦੇ ਮੱਧ ਪੂਰਬ ਦੇ ਜਿਹੜੇ ਧਰਮ ਪੈਦਾ ਹੋਏ ਨੇ ਉਹ ਚਾਰ ਤਤ ਮੰਨਦੇ ਨੇ ਪੰਜ ਤਤ ਨਹੀਂ ਮੰਨਦੇ ਉਹ ਮੰਨਦੇ ਨੇ ਧਰਤੀ ਨੂੰ ਪਮਣ ਨੂੰ ਬਾਣੇ ਨੂੰ ਤੇ ਅਗਨ ਨੂੰ ਉਸ ਮੁਸਲਮਾਨ ਨੇ ਬੜੇ ਹੌਸਲੇ ਨਾਲ ਬੜੇ ਹਿੰਮਤ ਨਾਲ ਪੂਰੇ ਵਿਸ਼ਵਾਸ ਨਾਲ ਮੈਨੂੰ ਆਖਿਆ ਤਨ ਦੇ ਚ ਪਾਣੀ ਹੈ ਮੰਦਿਆ ਤੇ ਤਨ ਦੇ ਚ ਅੱਗ ਵੀ ਹੈ ਮੰਦਿਆ ਤਨ ਦੇ ਚ ਪਵਨ ਵੀ ਹੈ ਮੰਦਿਆ ਤੇ ਤਨ ਮਿੱਟੀ ਦਾ ਬੋਤਲਾ ਮਿੱਟੀ ਵੀ ਹੈ ਮੰਦਿਆ ਤੁਸੀਂ ਦੱਸੋ ਤਨ ਦੇ ਚ ਆਕਾਸ਼ ਕਿੱਥੇ ਹੈ ਤੇ ਕੋਈ ਤੱਤ ਨਹੀਂ ਹੈ ਕੋਈ ਤੱਤ ਨਹੀਂ ਇਹ ਭਾਰਤ ਦੇ ઋષਿ ਮੁਨੀਆਂ ਨੂੰ ਭੁਲੇਖਾ ਲੱਗ ਗਿਆ ਹੈ ਪੰਜ ਤਤ ਪੰਜ ਤਤ ਕਹੀ ਜਾਂਦੇ ਨੇ ਤਤ ਚਾਰ ਨੇ ਮੈਂ ਫਿਰ ਅਰਜ਼ ਕਰਾਂ ਕੁਝ ਧਰਮਾਂ ਨੇ ਖਾਸ ਕਰਕੇ ਮੱਧ ਪੂਰਬ ਦੇ ਜੋ ਪੈਦਾ ਹੋਏ ਮਿਡਲ ਇਸ ਦੇ ਵਿੱਚ ਉਹ ਚਾਰ ਤਤ ਮੰਨਦੇ ਨੇ ਪੰਜ ਤਤ ਨਹੀਂ ਮੰਨਦੇ ਪੰਜ ਤਤ ਸਨਾਤਨ ਮਤ ਜੈਨ ਮਤ ਬੌਧ ਮਤ ਸਿੱਖ ਮਤ ਮੰਨਦਾ ਪੰਜ ਤਤ ਕਰ ਤੁਦ ਸਭ ਸ੍ਰਿਸ਼ਟ ਸਾਜੀ ਕੋਈ ਛੇਵਾਂ ਕਰਿਓ ਜੇ ਕਿਛ ਕੀਤਾ ਹੋ ਸਾਰਾ ਪਸਾਰਾ ਪੰਜ ਤਤਾਂ ਦਾ ਮੈਨੂੰ ਕਹਿ ਰਹੇ ਤੁਸੀਂ ਦੱਸ ਸਕਦੇ ਹੋ ਸਰੀਰ ਦੇ ਅੰਦਰ ਆਕਾਸ਼ ਕਿੱਥੇ ਹੈ ਅਸੀਂ ਸਬੂਤ ਦੇ ਸਕਦੇ ਹਾਂ ਪਾਣੀ ਹੈ ਅਗ ਹੈ ਪਵਨ ਹੈ ਮਿੱਟੀ ਹੈ ਤੁਸੀਂ ਸਬੂਤ ਦੇ ਸਕਦੇ ਹੋ ਆਕਾਸ਼ ਵੀ ਹੈ ਮੈਂ ਜਦੋਂ ਸੁમિતਰ ਨੂੰ ਆਖਿਆ ਇਹਨਾਂ ਚਾਰਾਂ ਤੱਤਾਂ ਨੂੰ ਹੋਣ ਵਾਸਤੇ ਰਹਿਣ ਵਾਸਤੇ ਉਹ ਅਸਥਾਨ ਵੀ ਤੇ ਚਾਹੀਦਾ ਨਾ ਸਪੇਸ ਵੀ ਤੇ ਚਾਹੀਦੀ ਹੈ ਸਾਗਰ ਹੈ ਪਾਣੀ ਹੈ ਉਹਨੋ ਹੋਣ ਵਾਸਤੇ ਜਗ੍ਹਾ ਵੀ ਤੇ ਚਾਹੀਦੀ ਹੈ ਸੂਰਜ ਹੈ ਸੂਰਜ ਨੂੰ ਹੋਣ ਵਾਸਤੇ ਅਸਥਾਨ ਵੀ ਤੇ ਚਾਹੀਦਾ ਹੈ ਅਮਨ ਨੂੰ ਵਗਣ ਵਾਸਤੇ ਜਗ੍ਹਾ ਵੀ ਤੇ ਚਾਹੀਦੀ ਹੈ ਵਰਦੀ ਨੂੰ ਹੋਣ ਵਾਸਤੇ ਵਿਟਰੀ ਨੂੰ ਹੋਣ ਵਾਸਤੇ ਅਸਥਾਨ ਵੀ ਤੇ ਚਾਹੀਦਾ ਹੈ ਇਹ ਜੋ ਸਪੇਸ ਹੈ ਇਹ ਜੋ ਆਕਾਸ਼ ਹੈ ਇਹ ਪੰਜਵਾਂ ਤੱਤ ਇਹ ਪੰਜਵਾਂ ਤੱਤ ਇਸ ਪੰਜਵੇਂ ਤੱਤ ਦੇ ਅੰਦਰ ਹੀ ਚਾਰ ਤੱਤ ਨੇ ਇਹ ਜੇ ਪੰਜਵਾਂ ਤੱਤ ਨਾ ਹੋਵੇ ਤੇ ਚਾਰ ਤੱਤਾਂ ਦਾ ਤੇ ਕੋਈ ਟਿਕਾਣਾ ਹੀ ਨਹੀਂ ਕਿੱਥੇ ਕਿੱਥੇ ਠਹਿਰਣਗੇ ਤੇ ਧਰਤੀ ਕਿੱਥੇ ਹੋਵੇਗੀ ਇਹ ਸਾਗਰ ਨੂੰ ਹੋਣ ਵਾਸਤੇ ਸੂਰਜ ਨੂੰ ਹੋਣ ਵਾਸਤੇ ਪਮਣ ਨੂੰ ਹੋਣ ਵਾਸਤੇ ਤੇ ਇਹਨਾਂ ਸਰੀਰਾਂ ਨੂੰ ਹੋਣ ਵਾਸਤੇ ਸਥਾਨ ਤੇ ਚਾਹੀਦਾ ਹੈ ਜਗ੍ਹਾ ਤੇ ਚਾਹੀਦੀ ਹੈ ਦੇਸ਼ ਤੇ ਚਾਹੀਦਾ ਹੈ ਤੇ ਪੰਜਵਾਂ ਤੱਤ ਫਿਰ ਉਹ ਸੋਚਦਾ ਰਿਹਾ ਤੇ ਚੁੱਪ ਕਰ ਗਿਆ